ਕਿੰਨਾ ਮਾਰ ਕੋ ਜੁੰਦਾ ਵੀ ਕਿਸੇ ਨੂੰ ਕਹਿਣਾ ਨਹੀਂ ਪਿਆ ਗਦਨ ਪੈਸੇ ਨਹੀਂ ਦੇਣੇ ਪਏ ਖਾਲਜਾਂ ਦਾ ਸਾਡੇ ਕਰੀਬੀ ਚੱਕੀ ਤੱਕੀ ਗਈ ਨਾ ਖਾਲਜਾਂ ਦੇ ਕਿੰਨੇ ਸਾਲ ਹੋ ਗਏ ਦੇ ਕਰਦਿਆਂ ਨੂੰ ਛੋਟੇ ਬੇਟੇ ਹੋ ਤਾਂ ਛੋਟੇ ਛੋਟੇ ਦੇ ਕਰਕੇ ਮੈਂ ਪਾਲੇ ਅਸਾਂ ਹੀ ਪਾਲੇ ਦੀ ਦਿਹਾੜੀ ਰੋ ਪੈ ਘਰ ਕਰ ਦਿੰਦੇ ਹਾਂ ਦਿਹਾੜੀ ਜੋ ਤਾਂ ਕਰਕੇ ਮੈਂ ਤੁਸੀਂ ਸਾਡਾ ਘਰ ਦੇਖ ਲਓ ਫਿਰ ਉਧਰ ਲੈ ਕੇ ਚਲਾਂਗੇ ਸਭ ਅੱਛਾ ਇਹ ਵੀ ਮੁਕੰਮਲ ਨਾ ਬੈਠਾ। ਸਾਉਂ ਦਾ ਕੈਲੰਡਰ ਲੱਗਿਆ ਨਾ। ਐਦੂ ਵੱਡੀ ਉਦਾਹਰਨ ਕੀ ਹੋ ਸਕਦੀ ਹੈ? ਐਦੂ ਵੱਡੀ ਉਦਾਹਰਨ ਨਾ ਕੀ ਹੋ ਸਕਦੀ ਆ ਵੀ ਕਦੇ ਸੋਹਸਾ ਦਾ ਗਰੀਬੰਦਾ ਵੀ ਛੱਡਾ ਕਰਤੀ ਪੁੱਤ ਨੌਕਰੀ ਲੈ ਲੀਂਦਾ। ਮੈਨੂੰ ਬਹੁਤ ਧੰਨਵਾਦ ਤੁਹਾਡਾ ਬਹੁਤ ਸਾਨੂੰ ਆਹ ਕੀ ਗੱਲ ਤੁਹਾਨੂੰ ਕਰਦੇ ਆ ਇਹ ਦਿਖਾ ਵੀ ਇਹਨਾਂ ਦੇ ਘਰ ਦੇ ਨਾਲ ਸਾਰੇ ਹਾਲਾਤ ਦਿਖਾ ਹੈ ਕਿ ਲੋਕਾਂ ਨੂੰ ਪਤਾ ਲੱਗੇ ਵੀ ਬਥੇਰੇ ਅੰਗਰੇਜ਼ੀ ਬੋਟਾ ਮੰਗਣਾ ਆ ਜਦੋਂ ਮੁੜ ਕੇ ਕੋਈ ਆਉਂਦਾ ਨਹੀਂ ਸੀ ਮੈਂ ਨਾ ਵੀ ਮੈਂ ਸਾਰੇ ਬੰਡਾ ਦਾ ਮੈਂ ਸਾਰੇ ਬੰਡਾ ਦਾ ਦੱਸ ਦਿੰਨੀ ਆ ਮੈਂ ਖਾ ਵੀ ਮੇਰੇ ਕੋਲ ਮਾਂ ਆਈ ਮੂੰਹ ਮਠਾ ਕਰਾਉਣਾ ਹੈ ਨਾ ਅਸੀਂ ਗੈਦਵੀ ਜੀ ਦੋਨੇ ਜਣੀ ਆ ਆ ਇਹ ਮਾਂ ਤਾਂ ਮੈਂ ਜਿਹਦੇ ਬਾਰੇ ਸਾਰੇ ਪਿੰਡਾਂ ਚ ਬੋਲਦੀ ਹੁੰਨੀ ਆ ਕੀ ਨਾਮ ਹਮਤਰਾ ਦੀ ਸਪਾਰਸ ਪਾਲੋ ਆਹ ਜਿਸਪਾਰਦੋ ਬੇਟੀ ਦਾ ਨੋ ਕੀ ਹੈ ਇੰਦਰਜੀਤ ਬੰਦੀ ਬੇਟੀ ਇੰਦਰਜੀਤ ਕੌਰ ਹੈ ਇਹਨਾਂ ਦੀ ਤੇ ਜਲ ਸਰੋਤ ਵਿਭਾਗ ਦੇ ਵਿੱਚ ਸਟੈਨੋ ਟਾਈਪਿਸ ਕੁੜੀ ਉਹ ਜਿਹੜੀ ਲੱਗੀ ਆ ਸੋ ਆ ਤੁਸੀਂ ਘਰ ਦੇ ਹਾਲਾਤ ਦੇਖ ਰਹੇ ਹੋ ਆ ਇਹਨਾਂ ਨੇ ਸਾਡਾ ਬਹੁਤ ਆਪੇ ਖੁਸ਼ੀ ਮਨਾਈ ਆ ਇਹ ਇਹ ਜਿਹੜਾ ਪਰਿਵਾਰ ਹੈ ਇਹਨਾਂ ਨੇ ਨਾ ਤਾਂ ਕਿਸੇ ਨੂੰ ਕੋਈ ਰੁਪਈਆ ਦਿੱਤਾ ਤੇ ਨਾ ਕਦੇ ਕਿਸੇ ਤੋਂ ਸਪਾਰਸ ਲਵਾਈ ਆ ਤੇ ਤੁਸੀਂ ਇਹਨਾਂ ਦੇ ਹਾਲਾਤ ਦੇਖ ਸਕਦੇ ਹੋ ਵੀ ਇਹ ਕਿਸ ਤਰੀਕੇ ਨਾਲ ਕਿਉਂਕਿ ਇਹਨਾਂ ਦੇ ਹਸਬੰਦ ਦੀ ਡੈਥ ਹੋ ਗਈ ਤੇ ਆਪਣੇ ਬੱਚਿਆਂ ਨੂੰ ਪਾਲਿਆ ਦਿਹਾੜੀ ਕਰੀ ਤੇ ਅੱਜ ਇਹਨਾਂ ਦੀ ਧੀ ਨੂੰ ਸਰਕਾਰੀ ਨੌਕਰੀ ਮਿਲੀ ਹੈ ਅੱਜ ਇਹਨਾਂ ਨੇ ਹੀ ਨਹੀਂ ਮੈਨੂੰ ਲੱਗਦਾ ਇਹਨਾਂ ਦੀ ਆਉਣ ਵਾਲੀ ਪੀੜ੍ਹੀਆਂ ਦੀ ਵੀ ਗਰੀਬੀ ਜਿਹੜੀ ਚੱਕੀ ਜਾਂਦੀ ਹੈ ਹੁੰਦਾ ਨਾ ਸੋ ਇਹ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਪੰਜਾਬ ਦਾ ਪੁੱਤ ਹੋਣ ਦਾ ਜਿਹੜਾ ਅੱਜ ਰੋਲ ਲਵਾ ਰਹੇ ਨੇ ਸੋ ਪਾਰਟੀ ਸਰਕਾਰ ਅੱਜ ਲਗਾਤਾਰ ਲੋਕਾਂ ਲਈ ਜਿਹੜੇ ਕੰਮ ਕਰ ਰਹੀ ਹੈ ਉਹਦੀ ਐਦੋਂ ਵੱਡੀ ਉਦਾਹਰਣ ਮੈਨੂੰ ਨਹੀਂ ਲੱਗਦਾ ਵੀ ਸਾਰੇ ਕਿਤੇ ਜਿਹੜੀ ਆਪਾਂ ਦੇਖਣ ਨੂੰ ਸਕੂਲਾਂ 'ਚ ਵੀ ਬਹੁਤ ਪੜਾਈ ਹੁੰਦੀ ਹੈ ਜੀ ਆਪਣੀ ਬੇਟੀ ਦੇ ਨੰਬਰ ਬਹੁਤ ਆਏ ਸੀ ਪਹਿਲੇ ਨੰਬਰ ਤੇ ਜੀ ਸਾਡੇ ਨੰਬਰ ਤੇ ਵਧੀਆ ਪੜਾਈ ਹੁੰਦੀ ਹੈ ਅੱਜ ਪਹਿਲਾਂ ਨਾਲ ਫਰਕ ਪਿਆ ਪੜਾਈ ਦਾ ਬਹੁਤ ਜ਼ਿਆਦਾ ਜੀ 500 'ਚ ਦੋ ਨੰਬਰ ਘਟਾ ਜੀ ਮੇਰੀ ਬੇਟੀ ਦੇ ਪੰਜਵੇਂ 'ਚੋਂ ਖਾਸ ਤੈ ਜੀ ਅੱਛਾ 498 ਨੰਬਰ ਆਇਆ ਜੀ ਵੰਡੋ ਇਹਨਾਂ ਦੇ ਆਪਣੇ ਜੂਜੂ ਦੇ ਸਮਾਨ ਵੀ ਕਰਕੇ ਗਏ ਸੀ ਜੀ ਹਾਂ ਜਾਂਦੀ ਅਸੀਂ ਮੈਂ ਬਹੁਤ ਮਾਈਕ ਆਉਟ ਵੀ ਕਹਿੰਦੇ ਤੇ ਮਾਨ ਸਾਹਿਬ ਨੇ ਅੱਜ ਕੀ ਕਰਾਇਆ ਕਹਿੰਦੇ ਸੰਗਰੂਰ ਭੇਜਤਾ ਕਹਿੰਦੇ ਅੱਛਾ ਤੇ ਨੌਕਰੀ ਆ ਵੀ ਹੋ ਰਹੀ ਨਹੀਂ ਜਦਾ ਸੀ ਉੱਥੇ ਡੱਬਾ ਲੈ ਕੇ ਅੱਛਾ ਜਦਾ ਡੱਬਾ ਮਾਈਕ ਨੇ ਬੁਲਾਇਆ ਸੀ ਉਹਨਾਂ ਨੇ ਹਾਂ ਅੱਛਾ ਉਹਨਾਂ ਨੂੰ ਵੀ ਡੱਬਾ ਲੈ ਕੇ ਮੂੰਹ ਮਠਾ ਕਰਾ ਕੇ ਜੀ ਮੈਂ ਕਿ ਮਠਾ ਕੀਤਾ ਉੱਥੇ ਪੰਡਿਆਰ ਹਾਂ ਕਹਿੰਦੇ ਮਾਨ ਸਾਹਿਬ ਨੇ ਅੱਜ ਕੀ ਬੜਾ ਕਹਿੰਦੇ ਸੰਗਰੂਰ ਭੇਜਿਆ ਕਹਿੰਦੇ ਨਾਲੇ ਮਾਨ ਸਾਹਿਬ ਬਹੁਤ ਜਿਆਦਾ ਇਹ ਮਾਤਾ ਨਾ ਮੇਰੇ ਕੋਲ ਥੋੜੇ ਦਿਨ ਪਹਿਲਾਂ ਹੀ ਘਰੇ ਆਈ ਸੀਗੇ ਹਾਂ ਇਹ ਆਪਦੀ ਬੇਟੀ ਨੂੰ ਨਾਲ ਲੈ ਕੇ ਆਸੀ ਮੇਰੇ ਕੋਲ ਮੂੰਹ ਮੱਠਾ ਕਰਉਣ ਲਈ ਆਏ ਹੈ ਹਨਾ ਬਰਫੀ ਦਾ ਡੱਬਾ ਨਾਲ ਲੈ ਕੇ ਕਹਿੰਦੇ ਮੇਰੀ ਧੀ ਨੂੰ ਨੌਕਰੀ ਮਿਲ ਗਈ ਮਤਲਬ ਇਦੋਂ ਵੱਡੀ ਕਿ ਮੈਂ ਇਹਨਾਂ ਨੂੰ ਨਹੀਂ ਜਾਣਦੀ ਸੀ ਹਨਾ ਇਹ ਤਾਂ ਚਲੋ ਮੈਨੂੰ ਜਾਣਦੇ ਸੀ ਜਦੋਂ ਪਿੰਡ ਆਉਂਦੇ ਸੀਗੇ ਪਰ ਆ ਤਾਂ ਮਤਲਬ ਹੁਣ ਤਸੱਲੀ ਹੁੰਦੀ ਹੈ ਵੀ ਹਾਂ ਸਰਕਾਰ ਆਪਦੀ ਹੈ ਆਮ ਲੋਕਾਂ ਦੀ ਸਰਕਾਰ ਹਨਾ ਲੋ ਆ ਆ ਆ ਤਸਵੀਰ ਆ ਜਿਹੜੀ ਅੱਜ ਭਗਵਾਨਪੁਰਾ ਛੋਟਾ ਜਿਹਾ ਪਿੰਡਾ ਮਗਵਾਲ ਦੇ ਨਾਲ ਉੱਥੋਂ ਦੀ ਜਿਹੜੀ ਮੂੰਹ ਬੋਲਦੀ ਤਸਵੀਰ ਅੱਜ ਜਿਹੜੀ ਦਿਖਾਈ ਦੇ ਉਹੀ ਆ ਜੀ ਸਾਰੇ ਆ ਜਾਂਦੇ ਸੋਤ ਤੋਂ ਵੀ ਨਾ ਕੋਈ ਨਹੀਂ ਆਇਆ ਸਾਡੇ ਅੱਛਾ ਹਾਂ ਦੇਖੋ ਜੀ ਅੱਜ ਪਹਿਲੀ ਗੇਲਾ ਸਾਡੇ ਕਿਹਦੇ ਤੋਂ ਬੋਟ ਪਾਈ ਪਈ ਸੀ ਬੋਟ ਖਾਂਦ ਰਸੋਂ ਪਾਉਂਦੇ ਸੀ ਸਾਡੇ ਲੈ ਆ ਵੀ ਅੱਜ ਰਸਿਆ ਕੀ ਆ ਠੀਕ ਹੈ ਸਾਡੇ ਪਰ ਨਹੀਂ ਕਰਾ ਹਜੇ ਬਸ ਕਾਂਗਰਸ ਨੇ ਭਨੇ ਪੜੋ ਦੁਬਾਰਾ ਮਨਸਾਂ ਤੱਕ ਲੱਗ ਗਿਆ ਤੇ ਵੀ ਕੋ ਨੂੰ ਕੋਈ ਹੋਰ ਕਿਸੇ ਨੂੰ ਨਹੀਂ ਆਂਦੇ ਮੈਨੂੰ ਓਟ ਨਹੀਂ ਪਾਈ ਜੀ ਨਹੀਂ ਨਹੀਂ ਪਾਈ ਜੀ ਮੈਂ ਕਿਦੇ ਮੈਂ ਕਿਹਾ ਤੁਹਾਨੂੰ ਭਾਈ ਨਹੀਂ ਜੀ ਜਿਹੜਾ ਨਾ ਲੈ ਜਾਉਂਦੇ ਉਹਨਾਂ ਨੇ ਕੁਝ ਦਿੱਤਾ ਇੱਕ ਦੇਣ ਕੀ ਦਿੱਤਾ ਅਮਰ ਦੇਤਾ ਨੇ ਇਹ ਦੇਣਾ ਬੁਝਰਦੀ ਸੀ ਜੀ ਇਹਦੀ ਕਿਹੜੀ ਮਾਂ ਵੀ ਦੀ ਐਨਾ ਝਗੜ ਮੇਰੇ ਨਾਲ ਆਪਦੇ ਆਲੇ ਨਾਲ ਲੜਪੇ ਬਿਤਾ ਦੇ ਸੀ ਇਹਨੂੰ ਨੌਕਰੀ ਦੇਤੀ ਸਾਨੂੰ ਨਹੀਂ ਰੱਖੀ ਹੈ ਦੇਖੋ ਪਰ ਐਤ ਕੀ ਪਾਵਾਂਗੇ ਇਹ ਬੇਟਾ ਜੀ ਇਹਨਾਂ ਦਾ ਐਤ ਕੀ ਪਾਵਾਂਗੇ ਨਾਲ ਖੜਾ ਜੀ ਟੀ ਲੈ ਕੇ ਆਇਆ ਜੀ ਹੁਣ ਉਤੋਂ ਕੰਮ ਤੋਂ ਇਹਦੀ ਭੜਾਈ ਬਹੁਤ ਕਰ ਰਹੀ ਹੈ ਮੈਡਮ ਇਹ ਸਾਡੇ ਕਈ ਪੀੜੀਆਂ ਚ ਪਹਿਲੀ ਨੌਕਰੀ ਹੈ। ਇਹਦੀ ਨੌਕਰੀ ਹੈ ਸਰ। ਦੂਜੀ ਤਾਂ ਕੋਈ ਨਹੀਂ ਹੈਗਾ। ਮੁੜੇ ਤੁਹਾਡੇ ਪਿੰਡਿਆਂ ਵਾਸਤੇ ਵੀ ਜਵਾਕਾਂ ਵਾਸਤੇ ਇੱਕ ਜਿਹੜੀ ਮਿਸਾਲ ਬਣੀ ਹੈ। ਬਾਕੀਆਂ ਨੂੰ ਵੀ ਮੱਚੋ ਵੀ ਅਰਬੀ ਅਸੀਂ ਵੀ ਮਿਹਨਤ ਕਰੀਏ। ਦੇਖੋ ਆਪਾਂ ਸਾਰੇ ਕਾਇਦੇ ਨੇ ਵੀ ਭਾਈ ਸਾਡੇ ਜਵਾਕ ਨੂੰ ਦਵਾ ਦੇ ਨੌਕਰੀ। ਏ ਤੁਹਾਡੇ ਸਾਹਮਣੇ ਦੇਖੋ ਆਪਦੀ ਮਿਹਨਤ ਆ ਗਈ ਆ ਕੋਈ ਰੁਪਈਆ ਨਹੀਂ ਕੁਝ ਕਿੰਨਾ ਕੁ ਵਿਚਾਰੀ ਪੜਾਉਂਦੀ ਹੋਗੀ ਕਿੰਨਾ ਕੁ ਕੀਮੇ ਨੇ ਦਿਹਾੜੀ ਉੱਤੇ ਕਰਕੇ ਉਹਨਾਂ ਨੂੰ ਪੜਾਇਆ ਹੋਇਆ ਜਦੋਂ ਫਿਰ ਤੋਂ ਆਦਮੀ ਦਾ ਸਹਾਰਾ ਜਿਹੜਾ ਬਹੁਤ ਇੱਕ ਗਰੀ ਪਰਵਾਰ ਦਾ ਸੁਖਦੇਵ ਸਿੰਘ ਨੇ ਤਾਂ ਸਾਡਾ ਇੰਨਾ ਖੁਸ਼ੀ ਬਣਾਈ ਆ ਆਹ ਆਉਦੀ ਮਿਹਨਤ ਆ ਇਹ ਛੋਟਾ ਬੇਟਾ ਵਾਂਗ ਅੱਛੇ ਵੀ ਪੜਦੇ ਆ ਹਾਂ ਟੈਕ ਵੀ ਤਿਆਰੀ ਕਰਦੇ ਆ ਸ਼ਾਬਾਸ਼ ਬਹੁਤ ਵਧੀਆ ਮਾ ਮੌਕਾ ਮਿਲ ਜਾਣਾ ਤੇ ਨਾਲ ਹੋਰ ਪਿਆਰ ਦੇ ਅੱਬ ਨੇ ਚਾਹਿਆ ਤਾਂ ਜੇ ਇਹ ਕੰਮ ਹੋਣਾ ਤੇ ਮਾ ਮੌਕਾ ਕੰਪਰੀਆ ਹੋ ਰਿਹਾ ਜੀ ਆਉਂਗੇ ਤੁਸੀਂ ਮੁਤਾਬਕ ਦੇ ਆਪ ਕੋ ਪਹਿਲਾਂ ਮੈਨੂੰ ਫੜਫੜਦੇ ਹੋਣੇ ਤੇ ਆਪ ਦੱਸੋ ਆਪਦੇ ਆਉਣੇ ਜਦੋਂ ਸਗਰੇ ਉਹਨਾਂ ਦੀ ਮਿਹਨਤ ਵੀ ਘੱਟ ਗਈ ਹੈ ਨਾ ਬਹੁਤ ਖੁਸ਼ੀ ਹੋਈ ਜੀ ਜਿਹਦੇ ਨਾਲ ਮਜ਼ਾਕ ਕਰ ਦਿੰਦੇ ਤੇ ਟੋਪੀ ਵਾਲੇ ਆ ਗਏ ਹੈ ਨਾ ਹਾਂ ਦੇਖੋ ਅੱਜ ਅੱਜ ਅਬਦੀ ਸਰਕਾਰ ਐਸਾ ਛਾੜੂਗੇ ਪਾਈਤੀ ਜੀ ਵੋਟ ਪਾਈਦਾ ਰੇਗਾ ਦਾ ਕਿੰਨੇ ਕਿੰਨੇ ਜਾਨਾ ਦਾ ਜੀ ਸਾਹਿਬ